Advocate Amit Agnihotri representing Jaggu Bhagwanpuria.
ਅੱਜ ਕੀ ਹੋਇਆ ਜੀ ਅੱਜ ਦੀ ਹੀਅਰਿੰਗ?
ਅੱਜ ਐਕਚੁਅਲੀ ਉਹਨੂੰ ਪੇਸ਼ ਕੀਤਾ ਗਿਆ ਕੋਰਟ ਦੇ ਵਿੱਚ ਤੇ ਉਹਦੇ 10 ਦਿਨ ਦਾ ਰਿਮਾਂਡ ਮੰਗ ਰਹੇ ਸੀਗੇ ਆਫੀਸਰਸ ਵੀ ਇਹਦੇ ਕੋਲੋਂ ਫੋਨ ਕਰਵਾਉਣਾ ਪ੍ਰੋਡਿਊਸ, ਇਹਦੇ ਕੋਲੋਂ ਮਨੀ ਸੋਰਸ ਪਤਾ ਕਰਨੇ ਆ, ਕਿਉਂਕਿ ਇਸ ਕਹਿੰਦੇ ਜੀ ਇਹਦੇ ਵਿੱਚ ਇਹਦੇ ਕਾਫੀ ਹੈਫਟੀ ਅਮਾਉਂਟਸ ਇਨਵੈਸਟ ਹੋਈਆਂ ਨੇ ਇਸ ਜਿਹੜਾ ਕਾਂਡ ਹੋਇਆ ਵਾ ਇਹਨੂੰ ਸਾਰਾ ਕਰਨ ਲਈ। But after considering the arguments of both the sides, court ਨੇ ਉਹਨਾਂ ਨੂੰ ਸਿਰਫ 5 ਦਿਨ ਦਾ ਰਿਮਾਂਡ ਦਿੱਤਾ ਤੇ ਉਹਦੇ ਵਿੱਚ ਵੀ ਅਸੀਂ ਫੁੱਲੀ ਕੋਆਪਰੇਟ ਕਰ ਰਹੇ ਹਾਂ ਪੁਲਿਸ ਨਾਲ। ਔਨ ਬਿਹਾਫ ਆਫ ਜੱਗੂ ਅਸੀਂ ਉੱਥੇ ਇਹੀ ਕਿਹਾ ਵਾ, ਜਿਹੜੇ ਉਹਦੀ ਟੀਮ ਸੀਗੀ ਲੀਗਲ ਟੀਮ, ਬਈ ਅਸੀਂ ਜੀ ਫੁੱਲੀ ਕੋਆਪਰੇਟ ਕਰਾਂਗੇ, ਸਾਨੂੰ ਐਸੀ ਕੋਈ ਪ੍ਰੋਬਲਮ ਨਹੀਂ ਹੈ। ਤੇ ਬਾਕੀ ਇਹ ਆ ਬਈ ਥੋੜ੍ਹਾ ਸਿਕਿਉਰਿਟੀ ਇਸ਼ੂ ਜ਼ਰੂਰ ਰਿਹਾ ਇਹਦੇ ਵਿੱਚ, ਬਈ ਅਸੀਂ ਕੰਸਰਨ ਹੈ ਉਹਦੀ ਸਿਕਿਉਰਿਟੀ ਬਾਰੇ। ਉਹਦੇ ਬਾਰੇ ਜੱਜ ਸਾਹਿਬ ਨੇ ਅੱਛੇ ਆਰਡਰਸ ਕੀਤੇ ਆ ਵੀ ਉਹਨੂੰ ਹੈਂਡਕਫ ਰੱਖਿਆ ਜਾਵੇ ਜਦੋਂ ਵੀ ਉਹਨੂੰ ਪ੍ਰੋਡਿਊਸ ਕਰਨਾ, ਕਿਤੇ ਰਿਕਵਰੀ ਕਰਵਾਉਣੀ ਹੈ ਕੁਝ, ਕਿਉਂਕਿ ਪਿੱਛੇ ਜਿਹੇ ਇਨਸੀਡੈਂਟ ਹੋਏ ਆ ਉਹਦੇ ਕਰਕੇ। ਤੇ ਬਾਕੀ ਇਹਦੇ ਵਿੱਚ ਜੋ ਇੱਕ ਮੇਨ ਗੱਲ ਆ ਵੀ ਸੁਖਜਿੰਦਰ ਸਿੰਘ ਰੰਧਾਵਾ ਜੀ ਦਾ ਨਾਮ ਜੱਗੂ ਨੇ ਅੱਜ ਕੋਰਟ ਦੇ ਅੱਗੇ ਫੇਰ ਲਿਆ, ਰਿਕੁਐਸਟ ਕੀਤੀ ਹੈ ਵੀ ਮੈਨੂੰ ਉਹਨਾਂ ਤੋਂ ਜਾਨ ਦਾ ਡਰ ਹੈ।
ਅੱਛਾ।
ਹਾਂਜੀ।
ਉਹਦੇ ਲਈ ਐਪਲੀਕੇਸ਼ਨ ਮੂਵ ਕੀਤੀ ਹੈ?
ਉਹਦੇ ਵਾਸਤੇ ਉਹਨੇ ਪਹਿਲਾਂ ਕੰਪਲੇਂਟ ਮੂਵ ਕੀਤੀ ਹੋਈ ਹੈ। ਜੇ ਕਹੋਗੇ ਤਾਂ ਮੈਂ ਉਹ ਕਾਪੀ ਸ਼ੇਅਰ ਕਰ ਦੂੰਗਾ, ਪਰ ਉਹਨਾਂ ਨੇ ਆਲਰੇਡੀ ਇੱਕ ਕੰਪਲੇਂਟ ਮੂਵ ਕੀਤੀ ਹੋਈ ਹੈ ਤੇ ਅੱਜ ਵੀ ਉਹਨਾਂ ਦਾ ਇਹੀ ਸੀਗਾ ਵੀ ਉਹ ਇੱਕ ਇਨਫਲੂਐਂਸ਼ੀਅਲ ਪਰਸਨ ਨੇ ਇੱਧਰਲੇ ਏਰੀਏ ਦੇ ਤੇ ਉਹਨਾਂ ਨੂੰ ਹੋਰ ਕਿਸੇ ਤੋਂ ਖਤਰਾ ਨਹੀਂ ਹੈਗਾ। ਉਹ ਮਤਲਬ ਉਹਨਾਂ ਨੂੰ ਉਹਨਾਂ ਦੀ ਜਾਨ ਤੋਂ, ਮਤਲਬ ਉਹਨਾਂ ਨੂੰ ਇਹ ਸ਼ੱਕ ਹੈ ਜੱਗੂ ਨੂੰ ਬਈ ਸੁਖਜਿੰਦਰ ਸਿੰਘ ਰੰਧਾਵਾ ਉਹਨੂੰ ਸਪੈਸੀਫਿਕਲੀ ਟਾਰਗੇਟ ਕਰ ਸਕਦਾ, ਕਿਉਂਕਿ ਉਹਨਾਂ ਦੀ ਮਦਰ ਦੇ ਜਿਹੜਾ ਮਰਡਰ ਸੀ ਉਹਦੇ ਵਿੱਚ ਵੀ ਉਹਨਾਂ ਦੀ ਇਨਵੋਲਵਮੈਂਟ ਉਹ ਕਹਿ ਰਿਹਾ ਵੀ ਸੀਗੀ।
ਨਹੀਂ, ਕਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਜੱਗੂ ਉਹਨਾਂ ਨੇ ਕੀ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਕੋਲੋਂ ਜਾਨ ਦਾ ਖਤਰਾ?
ਜੀ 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 ਬਿਲਕੁਲ ਜੀ।
ਮਤਲਬ ਸਿੱਧਾ ਸਿੱਧਾ ਉਹਨਾਂ ਨੂੰ ਹੀ ਟਾਰਗੇਟ ਕੀਤਾ।
ਸਿੱਧਾ ਸਿੱਧਾ ਉਹਨਾਂ ਨੂੰ ਅਸੀਂ ਸਾਫ਼ ਕਹਿ ਰਹੇ ਹਾਂ ਜੀ, ਜੋ ਜੱਗੂ ਨੇ ਕੋਰਟ ਦੇ ਵਿੱਚ ਕਿਹਾ, ਜੱਜ ਸਾਹਿਬ ਅੱਗੇ ਜੋ ਉਹਨੇ ਰਿਕੁਐਸਟ ਕੀਤੀ ਹੈ ਵੀ ਮੇਰੀ ਸਿਕਿਉਰਿਟੀ ਦਾ ਮੈਨੂੰ ਕੋਈ ਐਂਟੀ ਗੈਂਗਸ ਤੋਂ ਡਰ ਨਹੀਂ ਹੈ, ਵੀ ਮੈਨੂੰ ਇਹ ਹੈ ਵੀ ਸੁਖਜਿੰਦਰ ਸਿੰਘ ਰੰਧਾਵਾ ਮੈਨੂੰ ਸਪੈਸੀਫਿਕਲੀ ਟਾਰਗੇਟ ਕਰਵਾ ਸਕਦਾ through officers, through private persons, ਕਿਸੇ ਤੋਂ ਵੀ ਕਰਵਾ ਸਕਦਾ।
ਸੁਖਜਿੰਦਰ ਸਿੰਘ ਰੰਧਾਵਾ ਦੀ ਦੱਸ ਸਕਦੇ ਹੋ ਵੀ ਕੌਣ ਕਿਹੜੇ ਸੁਖਜਿੰਦਰ ਸਿੰਘ ਰੰਧਾਵਾ ਬਾਰੇ ਗੱਲ?
ਸਰ, ਜਿਹੜੇ ਇੱਥੋਂ ਫਾਰਮਰ ਔਰ ਡਿਪਟੀ ਸੀਐਮ ਰਹੇ ਨੇ, ਉਹਨਾਂ ਬਾਰੇ ਗੱਲ ਕਰ ਰਹੇ ਹਾਂ ਜੀ। ਹਾਂਜੀ।
ਤੇ ਇਸ ਤੋਂ ਇਲਾਵਾ ਕੋਈ ਹਾਈ ਕੋਰਟ ਵੀ ਜਿਹੜਾ ਵਾ ਕੋਈ ਐਪਲੀਕੇਸ਼ਨ ਮੂਵ ਕੀਤੀ ਦੀ ਸਿਕਿਉਰਿਟੀ ਪਰਪਸ ਨੂੰ ਲੈ ਕੇ?
ਜੀ, ਉਹ ਕੀਤੀ ਹੋਈ ਹੈ, ਉਹਦੇ ਉੱਪਰ ਨੋਟਿਸ ਇਸ਼ੂ ਹੋ ਗਿਆ ਤੇ let's see ਉਹ 'ਚ ਕੀ ਹੋਏਗਾ।
ਜਿਹੜੇ 3 ਦਿਨ ਦੇ ਰਿਮਾਂਡ 'ਚ ਕੀ ਮਿਲਿਆ ਕੁਝ?
ਉਹਦੇ ਵਿੱਚ ਸਰ ਕੁਝ ਰਿਕਵਰੀਜ਼ ਕਰਵਾਉਣੀ ਹੈ, ਬਾਕੀ ਉਹਨੂੰ ਕੁਝ ਅਨਡਿਸਕਲੋਜ਼ ਪਲੇਸ ਉਹ ਮੈਂ ਤੇ ਲੈ ਕੇ ਜਾਣਾ, ਮੈਂ ਪਲੇਸ ਨਹੀਂ ਡਿਸਕਲੋਜ਼ ਕਰੂੰਗਾ because of threat perception ਉਹਦੀ ਲਾਈਫ ਨੂੰ।
ਕਿਹੜੇ ਕੇਸ ਕਿਹੜੇ ਚ ਲੈ ਕੇ ਆਏ ਜੀ ਤੁਹਾਨੂੰ?
ਸਰ, 89 ਨੰਬਰ FIR ਸੀਗਾ, ਉਹਦੇ ਵਿੱਚ ਲੈ ਕੇ ਆਏ ਸੀਗੇ।
ਘੁਮਾਣ ਵਾਲੇ ਕੇਸ 'ਚ?
ਹਾਂਜੀ, ਘੁਮਾਣ ਵਾਲੇ ਕੇਸ 'ਚ ਹੀ ਹੈ ਜੀ।
ਇਹ ਬਟਾਲੇ ਵਾਲੇ ਕੇਸ 'ਚ ਵੀ ਜੱਗੂ ਨੂੰ ਤਾਂ ਨਾਮਜ਼ਦ?
ਇਸ ਤੋਂ ਬਾਅਦ ਐਕਚੁਅਲੀ ਇਹਨੂੰ NCB ਇਹਨੂੰ ਉੱਥੇ ਡਿਟੇਨ ਕੀਤਾ ਹੋਇਆ ਸੀ। ਇਹਨੂੰ ਦੋ ਕੇਸਾਂ 'ਚ ਹੀ ਪਰਮਿਸ਼ਨ ਮਿਲੀ ਹੈ ਪੰਜਾਬ ਪੁਲਿਸ ਨੂੰ, ਇਹ ਸਿਰਫ ਦੋ ਕੇਸਾਂ 'ਚ ਹੀ ਇਹਨੂੰ ਕਰਨਗੇ।
ਕਿਹੜੇ ਕਿਹੜੇ
ਸਰ, ਇੱਕ ਤਾਂ ਜਿਹੜਾ ਪਿੱਛੇ ਜੇ ਹੋਇਆ ਵਾ, ਇੱਕ ਤਾਂ ਘੁਮਾਣ ਵਾਲਾ ਹੋ ਗਿਆ ਤੇ ਇੱਕ ਜਿਹਦੇ ਵਿੱਚ ਉਹ ਕੀ ਨਾਮ ਸੀ ਉਹਦਾ?
ਕਾਕਾ ਬੁੱਲੇਵਾਲ।
ਕਾਕਾ, what is the name?
Double murder, ਕਾਕਾ ਬੁੱਲੇਵਾਲ ਸ਼ਾਇਦ।
ਜਿਹੜਾ ਡਬਲ ਮਰਡਰ ਹੋਇਆ?
ਹਾਂ, ਡਬਲ ਮਰਡਰ ਹੋਇਆ ਸੀ ਜਿਹਦੇ ਵਿੱਚ ਤਿੰਨ ਚਾਰ ਜਣੇ ਇੰਜਰਡ ਵੀ ਹੋਏ ਸੀਗੇ।
ਅੱਛਾ, ਬਟਾਲਾ ਵਾਲਾ ਕੇਸ।
ਬਟਾਲਾ ਵਾਲਾ ਕੇਸ ਹੈ।
ਅੱਛਾ, ਦੋਨਾਂ 'ਚ ਪੁੱਛਗਿੱਛ ਹੋਈ?
ਦੋਨਾਂ ਵਿੱਚ ਪੁੱਛਗਿੱਛ ਹੋਏਗੀ।
Thank you. ਪੇਸ਼ ਕਰਾਇਆ ਗਿਆ, ਕੀ ਕਾਰਵਾਈ ਹੈ?
ਜੀ, ਅੱਜ ਮਾਨਯੋਗ ਅਦਾਲਤ ਵਿੱਚ ਜੱਗੂ ਨੂੰ ਫਿਰ ਤੋਂ ਅੱਜ ਉਹਦੀ 3 ਦਿਨ ਦਾ ਜਿਹੜਾ ਰਿਮਾਂਡ ਸੀਗਾ ਉਹ ਖਤਮ ਹੋ ਰਿਹਾ ਸੀ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਅੱਜ ਉਹਦਾ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈ ਉਹ ਵਧਾਇਆ ਗਿਆ।
ਜੱਗੂ ਦੇ ਐਡਵੋਕੇਟ ਕਹਿ ਗਏ ਨੇ ਕਿ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ, ਉਹਨਾਂ ਕੋਲੋਂ ਜੱਗੂ ਨੂੰ ਜਾਨ ਦਾ ਖਤਰਾ, ਐਪਲੀਕੇਸ਼ਨ ਕੋਰਟ 'ਚ ਮੂਵ ਕੀਤੀ ਹੈ।
ਕੋਰਟ ਉਹਨਾਂ ਦੇ ਐਡਵੋਕੇਟ ਨੂੰ ਪਤਾ ਹੋਏਗਾ, ਉਹਨਾਂ ਨੇ ਐਪਲੀਕੇਸ਼ਨ। ਅਸੀਂ ਉਹਦੀ life and liberty and life and security ਦਾ ਜਿਹੜਾ ਪੂਰਾ ਧਿਆਨ ਰੱਖਦੇ ਹਾਂ। ਸਾਡੇ ਸਿਕਿਉਰਿਟੀ ਮੈਜਰ ਪੂਰੇ ਨੇ ਤੇ ਅਸੀਂ ਉਹਦੇ ਤੇ ਆਪਣੀ ਜਿਹੜੀ ਹੈਗੀ ਹੈ ਫੋਰਸ ਤੈਨਾਤ ਕੀਤੀ ਹੋਈ ਹੈ।
ਕਿੰਨੇ ਕੇਸਾਂ 'ਚ ਇਹਨੂੰ ਜਿਹੜਾ ਵਾ ਉਹ ਪੇਸ਼ ਕਰਵਾਇਆ?
ਜੀ, ਅੱਜ ਤੇ ਸੇਮ ਸੇਮ ਕੇਸ ਦੇ ਵਿੱਚ ਹੀ ਇਹਨੂੰ ਪੇਸ਼ ਕਰਾ ਕੇ ਅਸੀਂ ਉਹਦੇ ਵਿੱਚ ਪੁਲਿਸ ਰਿਮਾਂਡ ਐਕਸਟੈਂਡ ਕੀਤਾ। ਬਾਕੀ ਅੱਗੇ ਤਫਤੀਸ਼ ਵਧਾਵਾਂਗੇ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਕਿਸੇ ਹੋਰ ਕੇਸ ਦੇ ਵਿੱਚ ਵੀ ਰਿਮਾਂਡ ਮੰਗਿਆ ਜਾ ਰਿਹਾ ਜੀ?
ਬਟਾਲਾ ਬਟਾਲਾ ਵਾਲੇ ਕੇਸ 'ਚ ਵੀ ਸ਼ਾਮਲ ਹੈ ਜੀ, FIR ਦਰਜ ਹੈ ਜੀ ਉਹਨਾਂ ਦੀ।
ਮੈਂ ਉਹੀ ਗੱਲ ਕਹਿ ਰਿਹਾ ਕਿ ਹਜੇ ਅਸੀਂ ਸੇਮ ਕੇਸ ਵਿੱਚ ਜਿਹੜਾ ਘੁਮਾਣਾ ਵਾਲਾ ਕੇਸ ਹੈ ਉਹਦੇ ਵਿੱਚ ਹੀ ਅਸੀਂ ਅੱਜ ਪੇਸ਼ ਕੀਤਾ ਹੈ, ਉਹਦੀ ਤਫਤੀਸ਼ ਹਜੇ ਕਰ ਰਹੇ ਹਾਂ। ਉਹਦੇ ਵਿੱਚ ਹੀ ਅਸੀਂ 5 ਦਿਨ ਦਾ ਰਿਮਾਂਡ ਹੋਰ ਐਕਸਟੈਂਡ ਕੀਤਾ ਹੈ। ਇਸ ਤੋਂ ਬਾਅਦ ਅੱਗੇ ਤਫਤੀਸ਼ ਦੇ ਵਿੱਚ ਜੋ ਗੱਲ ਸਾਹਮਣੇ ਆਏਗੀ, ਉਹਦੇ ਅਕੋਰਡਿੰਗਲੀ ਅਗਲੀ ਕਾਰਵਾਈ।
ਪਿਛਲੇ 3 ਦਿਨ ਦੇ ਵਿੱਚ ਕੋਈ ਕੇਸ 'ਚ ਕੋਈ ਕਾਮਯਾਬੀ ਮਿਲੀ?
ਜੀ, matter of investigation.
Thank you.